ਮੈਨੂੰ ਲੱਗਦਾ ਵੀ ਇੱਕ ਸਦੀ 'ਚ ਐਸਾ ਮਹਾਨ ਯੋਧਾ ਇੱਕ ਸਦੀ 'ਚ ਕੋਈ ਕੋਈ ਮਾਂ ਜੰਮਦੀ ਆ। ਮਤਲਬ ਜਜ਼ਬਾਤੀ ਸੀ। ਜਿਹੜੇ ਨਾ ਜਜ਼ਬਾਤੀ ਬੰਦੇ ਹੁੰਦੇ ਨੇ, ਇਹਨਾਂ ਨੂੰ ਚੁਸਤੀ ਚਲਾਕੀ ਨਹੀਂ ਆਉਂਦੀ ਹੁੰਦੀ ਜ਼ਿਆਦਾ। ਨੌਜਵਾਨ ਤਾਂ ਇੱਕ ਭਰਿਆ ਹੋਇਆ ਗੈਸ ਦਾ ਸਿਲੰਡਰ ਹੁੰਦਾ, ਤੇ ਜੇ ਗੈਸ ਭਰੇ ਹੋਏ ਸਿਲੰਡਰ ਤੋਂ ਅੱਗ ਨਹੀਂ ਚੱਲਦੀ ਤਾਂ ਖਾਲੀ ਤੋਂ ਵੀ ਨਹੀਂ ਚੱਲਣੀ। ਸਾਡੀ ਕੌਮ ਦੇ ਵਿੱਚ ਚੌਧਰ ਦਾ ਹੀ ਸਾਰਾ ਰੌਲਾ, ਚੌਧਰ ਨੇ ਪਾ ਰੱਖਿਆ।
ਤਾਂ ਕਿਉਂਕਿ ਲੋਕ ਤਾਂ ਉੱਥੇ ਪਹੁੰਚੇ ਹੋਏ ਨੇ, ਪੰਜਾਬੀ ਤਾਂ ਉੱਥੇ, ਕਿਸਾਨ ਤਾਂ ਜਿਹੜੇ ਪਹੁੰਚੇ ਹੋਏ ਨੇ, ਤਾਂ ਉਹ ਕਹਿਣਗੇ ਬਾਬਾ ਜੀ ਹਜੇ ਸੋਚੀ ਜਾਂਦੇ। ਦੀਪ ਸਿੱਧੂ ਬਾਈ ਦੀ ਬਰਸੀ ਤੋਂ ਲਗਾਤਾਰ ਬਣੇ ਹੋਇਆਂ ਦੂਸਰੀ ਬਰਸੀ ਚੌਂਕੀ ਮਾਨ ਦੇ ਵਿੱਚ ਮਨਾਈ ਜਾ ਰਹੀ ਹੈ। ਬਾਬਾ ਜੀ ਖੇੜੀ ਵਾਲੇ ਸਾਡੇ ਨਾਲ ਮੌਜੂਦ ਹੋਣਗੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਬਾਬਾ ਜੀ, ਪਹੁੰਚੇ ਹੋ ਤੁਸੀਂ, ਤੁਹਾਡਾ ਤਾਂ ਮਿਲਣਾ ਜੁਲਣਾ ਪਹਿਲਾਂ ਵੀ ਰਿਹਾ ਹੈ ਦੀਪ ਨਾਲ।
ਹਾਂਜੀ, ਪ੍ਰਮਾਤਮਾ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਪਿਆਰ ਬਹੁਤ ਜ਼ਿਆਦਾ। ਪਰ ਗੱਲ ਤਾਂ ਸਾਡੇ ਨਾਲ ਇੱਕ ਦੋ ਵਾਰ ਫੋਨ ਤੇ ਹੋਈ ਆ, ਉੱਦਾਂ ਅਸੀਂ ਪਹਿਲਾਂ ਮਿਲੇ ਹੀ ਨਹੀਂ ਸੀ, ਪਰ ਆਪਣਾ ਸਤਿਕਾਰ ਬਹੁਤ ਜ਼ਿਆਦਾ ਕਰਦੇ ਸੀ ਦੀਪ ਸਿੱਧੂ ਬਾਈ। ਤੇ ਸਾਡੇ ਇੱਕ ਅਸੀਂ ਪ੍ਰੋਗਰਾਮ ਕਰਾਉਣਾ ਸੀਗਾ ਸਰਬ ਧਰਮ ਸੰਮੇਲਨ, ਉੱਥੇ ਬਾਈ ਦੀਪ ਸਿੱਧੂ ਨੂੰ ਅਸੀਂ ਪੰਜਾਬ ਦੇ ਸਰਵਣ ਪੁੱਤਰ ਦਾ ਅਵਾਰਡ ਦੇਣਾ ਸੀ। ਉਹ ਤੋਂ ਸੱਤ ਅੱਠ ਕੁ ਦਿਨ ਪਹਿਲਾਂ ਬਾਈ ਦੀਪ ਸਿੱਧੂ ਚਾ ਸਾਨੂੰ ਛੱਡ ਕੇ ਚਲਾ ਗਿਆ। ਉੱਥੇ ਉਹਨਾਂ ਨੇ ਆਉਣਾ ਸੀਗਾ, ਮੇਰੇ ਨਾਲ ਕਾਫੀ ਲੰਮਾ ਟਾਈਮ ਫੋਨ 'ਤੇ ਗੱਲ ਹੁੰਦੀ ਸੀ, ਆਪਣੀ ਬਹੁਤ ਇੱਜ਼ਤ ਕਰਦੇ ਸੀ। ਤੇ ਬਾਕੀ ਉਹਨਾਂ ਵਰਗਾ ਮੈਨੂੰ ਲੱਗਦਾ ਵੀ ਇੱਕ ਸਦੀ 'ਚ ਐਸਾ ਮਹਾਨ ਯੋਧਾ ਇੱਕ ਸਦੀ 'ਚ ਕੋਈ ਕੋਈ ਮਾਂ ਜੰਮਦੀ ਹੈ। ਅੱਜ ਉਹਨਾਂ ਦੀ
ਅੱਛਾ, ਕੀ ਕੀ ਫੋਨ ਤੇ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਸੀ?
ਬਸ ਇਹੀ ਪੰਜਾਬ ਨੂੰ ਲੈ ਕੇ ਤੇ ਗੱਲਾਂ ਕਰਦੇ ਸੀਗੇ। ਤੇ ਉਹ ਬੰਦੇ ਦੇ ਅੰਦਰ ਜਿਹੜਾ ਸੀ, ਮਤਲਬ ਉਹ ਇਨਸਾਨ ਮਤਲਬ ਜਜ਼ਬਾਤੀ ਸੀ। ਜਿਹੜੇ ਨਾ ਜਜ਼ਬਾਤੀ ਬੰਦੇ ਹੁੰਦੇ ਨੇ, ਇਹਨਾਂ ਨੂੰ ਚੁਸਤੀ ਚਲਾਕੀ ਨਹੀਂ ਆਉਂਦੀ ਹੁੰਦੀ ਜ਼ਿਆਦਾ। ਤੇ ਉਹ ਬੰਦਾ ਜਿਵੇਂ ਆਪਾਂ ਕਹਿ ਦਈਏ ਕਿ ਰੂਹ ਤੋਂ ਪਿਆਰ ਕਰਦਾ ਸੀ ਪੰਜਾਬ ਨੂੰ। ਉਹ ਮਤਲਬ ਅੱਜ ਲੋਕ ਉਸ ਬੰਦੇ ਦੇ ਬਰਸੀ ਤੇ ਇੰਨੇ ਇਕੱਠੇ ਹੋ ਰਹੇ ਨੇ ਜਾਂ ਉਹਨੂੰ ਪਿਆਰ ਕਰਦੇ ਨੇ, ਉਹ ਇਸੇ ਗੱਲ ਕਰਕੇ ਹੀ ਹੋਏ ਨੇ ਵੀ ਉਹ ਜਿਹੜਾ ਬੋਲਦਾ ਸੀ, ਉਹਦੇ ਬੋਲ ਉਹਦੀ ਜਿਹੜੀ ਆਵਾਜ਼ ਆਉਂਦੀ ਸੀ ਉਹ 'ਚੋਂ ਜਜ਼ਬਾਤ ਝਲਕਦੇ ਸੀ, ਉਹਦੇ 'ਚੋਂ ਪਿਆਰ ਝਲਕਦਾ ਸੀ, ਉਹਦੇ 'ਚੋਂ ਮੁਹੱਬਤ ਝਲਕਦੀ ਸੀ, ਉਹਦੇ 'ਚੋਂ ਕੋਈ ਚਲਾਕੀ ਚੁਸਤੀ, ਮਤਲਬ ਕਈ ਬੰਦੇ ਬੋਲਦੇ ਨੇ ਲੀਡਰ, ਫਰੇਬ ਜਿਹਾ ਨਹੀਂ ਝਲਕਦਾ ਹੁੰਦਾ ਵਿੱਚੋਂ, ਚੁਸਤੀ ਜੀ ਚਲਾਕੀ ਜੀ। ਉਹ ਬੰਦੇ 'ਚੋਂ ਪਤਾ ਨਹੀਂ ਕੀ ਇੱਕ ਜਿਹੜੀ ਵੇਵ ਸੀ, ਉਹ ਬਾਹਲੀ ਹੀ ਜ਼ਿਆਦਾ ਸੁਚਾਰੂ ਸੱਚੀ ਸੁੱਚੀ ਵੇਵ ਆਉਂਦੀ ਸੀ ਉਹ ਬੰ-
ਅੱਛਾ, ਲੱਗਦਾ ਹੁਣ ਪੰਜਾਬ ਦਾ ਜਿਹੜਾ ਇੱਕ ਪੁੱਤ ਸੀਗਾ, ਤੁਹਾਨੂੰ ਅੱਜ ਇੱਥੇ ਆ ਕੇ ਕੀ ਮਹਿਸੂਸ ਹੋਇਆ ਵੀ ਜੋ ਬਰਸੀ ਤਾਂ ਚਲੋ ਮਨਾਈ ਜਾ ਰਹੀ ਹੈ, ਪਰ ਜੇ ਹੁੰਦਾ ਤਾਂ ਗੱਲਾਂ ਕੁਝ ਹੋਰ ਹੋਣੀਆਂ ਸੀ?
ਹਾਂਜੀ, ਚਲੋ ਉਹ ਤਾਂ ਮਾਲਕ ਦੀ ਸੱਚੇ ਪਾਤਸ਼ਾਹ ਦੀ ਮੌਜ ਆ ਜੀ, ਹਨਾ, ਉਹਦਾ ਭਾਣਾ ਆਪਾਂ ਜੋ ਅਕਾਲ ਪੁਰਖ ਦਾ ਭਾਣਾ, ਉਹਦੇ ਉਲਟ ਆਪਾਂ ਨੂੰ ਸਿੱਖਾਂ ਨੂੰ ਹੱਕ ਨਹੀਂ ਹੈਗਾ ਬੋਲਣ ਦਾ। ਉਹ ਜਿੱਦਾਂ ਅਕਾਲ ਪੁਰਖ ਭਾਣਾ ਵਰਤਾਉਂਦਾ। ਚਲੋ ਅਸੀਂ ਨਿੰਦਿਆ ਨਹੀਂ ਕਰਦੇ, ਜਿਹੜੇ ਬਜ਼ੁਰਗ ਹੁੰਦੇ ਨੇ, ਹੈ ਤਾਂ ਸਾਡੇ ਬਜ਼ੁਰਗ, ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਨੰਬਰਦਾਰੀ ਦੀ ਹੁੰਦੀ ਆਦਤ ਜੀ, ਤੇ ਉਹ ਮਤਲਬ ਚਲੋ ਹੋਣੀ ਵੀ ਚਾਹੀਦੀ ਆ, ਪਰ ਇਹ ਨਹੀਂ ਵੀ ਤੁਸੀਂ ਨੌਜਵਾਨਾਂ, ਨੌਜਵਾਨ ਤਾਂ ਇੱਕ ਭਰਿਆ ਹੋਇਆ ਗੈਸ ਦਾ ਸਿਲੰਡਰ ਹੁੰਦਾ, ਤੇ ਜੇ ਗੈਸ ਭਰੇ ਹੋਏ ਸਿਲੰਡਰ ਤੋਂ ਅੱਗ ਨਹੀਂ ਚੱਲਦੀ ਤਾਂ ਖਾਲੀ ਤੋਂ ਵੀ ਨਹੀਂ ਚੱਲਣੀ। ਇਸ ਕਰਕੇ ਵੀ ਜੇ ਬਜ਼ੁਰਗ ਨੌਜਵਾਨਾਂ ਨੂੰ ਅੱਗੇ ਕਰਨ ਤੇ ਆਪ ਸਪੋਰਟ ਰੱਖਣ, ਆਪ ਦੱਸਣ ਵੀ ਇੱਧਰ ਇੱਧਰ ਨੂੰ ਚੱਲੋ, ਪਰ ਅੱਗੇ ਉਹਨਾਂ ਨੂੰ ਕਰਨ। ਸਾਡੀ ਕੌਮ ਦੇ ਵਿੱਚ ਚੌਧਰ ਦਾ ਹੀ ਸਾਰਾ ਰੌਲਾ, ਚੌਧਰ ਨਹੀਂ ਪਾ ਰੱਖਿਆ।
ਹੁਣ ਕੀ ਲੱਗਦਾ ਸ਼ੰਭੂ ਬਾਰਡਰ ਤੇ ਜੋ ਮੋਰਚਾ ਚੱਲ ਰਿਹਾ, ਤੁਸੀਂ ਉਹਦੇ ਵਿੱਚ ਗਏ ਹੋ ਜਾਂ ਜਾਣਾ, ਜਾਂ ਕੀ ਤੁਹਾਡਾ ਕੀ ਵਿਚਾਰ ਹੈ?
ਨਹੀਂ ਜੀ, ਆਪਣਾ ਤਾਂ ਹੈ ਨਹੀਂ ਹਜੇ ਕੋਈ ਵਿਚਾਰ, ਤੇ ਆਪਾਂ ਤਾਂ ਪਹਿਲਾਂ ਵੀ ਕਹਿੰਦੇ ਸੀਗੇ ਵੀ ਇਹਨਾਂ ਨੇ ਇਸ ਦੁਬਾਰਾ ਫੇਰ ਜਾਣਗੇ, ਬਿੱਲ ਗੁਰਪੁਰਬ ਤੇ ਰੱਦ ਹੋਣਗੇ। ਮੈਨੂੰ ਸਾਰਾ ਹਜੇ ਵੀ ਪਤਾ, ਇਹ ਤਾਂ ਜੀ ਇੱਕ ਰਾਜਨੀਤੀ ਆ।
ਲੱਗਦਾ ਨਹੀਂ ਹੈਗਾ ਤੁਹਾਡੇ ਨਾਲੋਂ ਫਿਰ ਸੰਗਤ ਟੁੱਟੂਗੀ? ਕਿਉਂਕਿ ਜਦੋਂ ਤੁਸੀਂ ਅੱਜ ਕਹਿ ਰਹੇ ਹੋ ਕਿ ਹਜੇ ਸੋਚਾਂਗੇ, ਤਾਂ ਕਿਉਂਕਿ ਲੋਕ ਤਾਂ ਉੱਥੇ ਪਹੁੰਚੇ ਹੋਏ ਨੇ, ਪੰਜਾਬੀ ਤਾਂ ਉੱਥੇ, ਕਿਸਾਨ ਤਾਂ ਜਿਹੜੇ ਪਹੁੰਚੇ ਹੋਏ ਨੇ, ਤਾਂ ਉਹ ਕਹਿਣਗੇ ਬਾਬਾ ਜੀ ਹਜੇ ਸੋਚੀ ਜਾਂਦੇ ਆ।
ਨਹੀਂ, ਆਪਣਾ ਬਾਈ ਜੀ ਅੱਡੋ ਅੱਡੀ ਸੋਚਣੀ ਹੁੰਦੀ ਆ, ਤੇ ਮਤਲਬ ਕਿ ਦੇਖਾਂਗੇ, ਹਜੇ ਇਹ ਨਹੀਂ, ਹਜੇ ਕੋਈ ਜੱਚ ਜੇ ਨਹੀਂ ਰਿਹਾ ਗੱਲ, ਕਿਉਂਕਿ ਆਪਾਂ ਬਾਈ ਦੀਪ ਸਿੱਧੂ ਨੂੰ ਬਾਹਲਾ ਦਿਲ ਤੋਂ ਪਿਆਰ ਕਰਦੇ ਸੀ, ਤੇ ਇਸੇ ਅੰਦੋਲਨ 'ਚ ਬਾਈ ਦੀਪ ਨੂੰ ਰਵਾਇਆ ਗਿਆ, ਇਸੇ ਅੰਦੋਲਨ 'ਚ ਬਾਈ ਦੀਪ ਨੂੰ ਸਤਾਇਆ ਗਿਆ, ਇਸੇ ਅੰਦੋਲਨ 'ਚ ਬਾਈ ਦੀਪ ਨੂੰ ਗਦਾਰ ਕਿਹਾ ਗਿਆ। ਬਸ ਉੱਦਾਂ ਮੋਹ ਜਿਹੀ ਭੰਗ।
ਗੱਲ ਤਾਂ ਕਿਸਾਨਾਂ ਨਾਲ ਖੜਨ ਦੀ ਹੈ, ਗੱਲ ਦੀਪ ਬਾਈ ਦੀ ਤਾਂ ਹੈ ਹੀ ਹੈ, ਗੱਲ ਤਾਂ ਕਿਸਾਨੀ ਦੇ ਨਾਲ ਖੜਨ ਦੀ ਹੈ। ਉਹਦੇ ਵਿੱਚ ਦੀਪ ਦਾ ਇੱਕ ਫੈਕਟਰ ਜ਼ਰੂਰ ਹੈ, ਪਰ ਤੁਸੀਂ ਕੀ ਮੰਨਦੇ ਹੋ ਵੀ ਇਹਨਾਂ ਚੀਜ਼ਾਂ ਨੂੰ ਪਾਸੇ ਰੱਖ ਕੇ ਕਿਸਾਨੀ ਦੇ ਨਾਲ ਵੀ ਖੜਨ ਦੀ ਲੋੜ?
ਨਹੀਂ, ਕਿਸਾਨੀ ਤਾਂ ਅਸੀਂ ਆਪ ਹੀ ਕਿਸਾਨ ਆ ਜੀ, ਕਿਸਾਨੀ ਬਿਨਾਂ ਸਰ ਤਾਂ ਸਕਦਾ ਨਹੀਂ, ਪਰ ਭਰੋਸਾ ਤਾਂ ਕਿਤੇ ਨਾ ਕਿਤੇ ਆ ਕੇ ਉਹਨਾਂ ਲੀਡਰਾਂ ਤੇ ਕਰਨਾ ਪੈਂਦਾ ਨਾ। ਠੀਕ ਹੈ ਜੀ, ਹਾਂਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।